ਉਹਦਾ ਪੇਪਰ ਲਾ ਲਿਆ ਮੈਂ ਤਾਂ।
ਬੱਗੜ ਬਾਬਾ ਤਿਆਰ ਹੋ ਰਿਹਾ।
ਪਖੰਡੀ ਬਾਬਾ ਤਿਆਰ ਹੋ ਰਿਹਾ।
ਅੱਖਾਂ ਖੋਲ ਕੇ ਪਾ ਦਿੰਦੇ ਨੇ ਕਾਜਲ, ਖੋਲ ਅੱਖਾਂ ਫਿਰ ਸਹੀ ਪਊਗੀ।
ਖੋਲ ਕੇ ਬਿਲਸਣਾ ਨਹੀਂ ਮਾਰਦੇ ਹੁੰਦੇ।
ਆ ਸਾਡੇ ਮੇਕਅਪ ਮੈਨ,
ਕਹਾਂ ਨਾ ਮਾਰੀ ਮੇਰਾ ਵੀਰ ਕਿਤੇ।
ਆ ਦਰਸ਼ਕ, ਅਸੀਂ ਪੁੱਛਾ ਲੈਣ ਵਾਲੇ,
ਇਹਦਾ ਮਸਕਾਰਾ ਜਿਹਾ ਲਾਤਾ ਯਾਰ।
ਖੜ ਜਾ।
ਅਸੀਂ ਪੁੱਛਾ ਲੈਣ ਜਾਵਾਂਗੇ ਇਹਦੇ ਕੋਲ।
ਆ ਬਾਬੇ ਕੋਲ।
ਕੁੜੀਆਂ ਨੂੰ ਫੜਾ ਦੇ ਤੂੰ,
ਲੈ ਮੈਂ ਲਾਵਾਂ,
ਉਹਨੂੰ ਫੜਾ ਦੇ ਯਾਰ ਬੱਬਲ ਨੂੰ।
ਓਏ ਖੜ ਜਾ,
ਆਈ ਜਾਈ ਘਰ ਹੁਣ।
ਇਹ ਐਕਟਰ ਦੀ ਨਿਸ਼ਾਨੀ ਹੈ।
ਹੈਲੋਵੀਨ ਤੇ ਮੇਰਾ ਮੇਕਅਪ ਵੀ ਕੀਤਾ ਸੀ ਇਹਨੇ ਭੂਤਾਂ ਵਾਲਾ।
ਖੜ ਜਾ, ਖੜ ਜਾ। ਬਲੌਗ ਤੇ ਬਲੌਗ।
ਇਹ ਰੈਡੀ ਹੋ ਰਹੇ ਆ ਜੀ ਮੇਕਅਪ ਮੈਨ, ਨਾ ਮੇਕਅਪ ਮੈਨ ਕਹਿ ਰਹੀ ਹਾਂ, ਬੱਗੜ
ਕੁਛ ਨਹੀਂ, ਬਾਹਰ ਸਾਡੇ ਵੱਲੋਂ ਮਿਊਜ਼ਿਕ ਵੱਜ ਰਿਹਾ ਪਿੱਛੇ, ਉਹ ਐਡੀਟਿੰਗ ਤੇ ਲਾਵਾਂਗੇ। ਸਾਡੇ ਵੱਲੋਂ ਤਾਂ ਮਿਊਜ਼ਿਕ ਵੱਜ ਰਿਹਾ।
ਵਾਲੀ ਕਾਲੀ ਆ ਰਹੀ ਹੈ।
ਆ ਜਾ ਬਾਬਾ,
ਤੇ ਇੱਧਰ ਹਾਂ ਇਹਦੇ ਚ ਐਵੇਂ ਹੀ ਹੁੰਦੀ ਆ।
ਆਈ ਬਾਬਾ।
ਆ ਜਾ ਬਾਬਾ।
ਤੇ ਵੀਡੀਓ ਬਣਾ ਰਹੇ ਨੇ ਝਿੱਲਾ ਜੀ, ਇਹਨਾਂ ਦੇ ਦਿਖਾ ਦਿੰਦੇ ਹਾਂ।
ਆ ਸੱਚੀ ਲਾ ਵੀਰਾ।
ਹਾਂ ਝਿੱਲਾ ਵੀਰਾ, ਬਾਬਾ ਜੀ ਇੱਧਰ ਦਿਖਾਓ ਮੂੰਹ, ਅੱਖਾਂ ਦਿਖਾ ਦਿਓ ਕੱਲੀਆਂ।
ਹੈ ਚਮਟਾ ਉੱਥੇ ਪਿਆ ਪਰਲੇ ਕਿਸੇ ਲਈ ਜਾ ਕੇ ਲੋਕੇਸ਼ਨ ਤੇ ਪੁਰਾਣੀ ਤੇ
ਚਪਟਾ ਤਾਂ ਜ਼ਰੂਰੀ ਹੈ, ਮਾਹੌਲ ਦਾ ਬਣਾ। ਇੱਕ ਤੂੰ ਫਲਾਓ ਵੱਟ ਕੇ ਇੰਨੀ ਸਾਰੀ ਉਹ ਲਓ, ਚੱਲ ਜੀ।
ਯਾਰ ਪੂਰਾ ਲਾਉਣਾ ਤੀ ਓਏ ਹਰਮਨ ਬੁਫਰ ਹੈਗੇ ਨੇ ਕੋਈ ਮਾੜੇ ਮੋਟੇ?
ਆਪਾਂ ਐਡੀਟਿੰਗ ਚਲਾ ਲਾਂਗੇ ਯਾਰ, ਉਹ ਤਾਂ
ਜਾਂ ਗੋਹੇ ਨੂੰ ਅੱਗ ਲਾ ਲਓ, ਦੋਨੋਂ ਤੂੰ ਹੀ ਕਰਨਾ।
ਐਡੀਟਿੰਗ ਚ ਤਾਂ ਲਾ ਦੇਗਾ ਜੈਨੂੰ, ਬਹੁਤ
ਆਹ ਗੋਹੇ ਤਾਂ ਇੱਥੇ ਵੀ ਪਏ ਨੇ।
ਨਾ ਨਾ ਤੂੰ
ਵਧੀਆ ਲੱਗਦਾ ਸਾਰਾ।
ਲਿਆਓ, ਐ ਕਰੋ, ਮੇਰੀ ਗੱਲ ਸੁਣਾ,
ਹਰਮਨ, ਤੂੰ ਬੱਟ ਨੂੰ ਤੂੰ ਫੈਨੀ ਚੌੜੀ ਉਹਦਾ ਜਦੋਂ ਆਇਆ
ਐ ਕਰ, ਮੇਰੀ ਗੱਲ ਸੁਣਾ।
ਧੂਪ ਨਹੀਂ ਆ ਥੋੜੀ ਧੂਪ ਲਾ ਕੇ ਪੱਤ ਨੂੰ ਅੱਗ ਲਾ ਕੇ ਧੂੰਆਂ।
ਬੱਗੜ ਬਾਬੇ
ਤੂੰ ਐ ਕਰ, ਤੂੰ ਆਪਣੇ ਘਰੋਂ ਦੇ, ਮੇਰੀ ਗੱਲ ਸੁਣ,
ਸੁਣ ਜਿਹੜੇ ਉਹਨੇ ਕੱਪੜੇ ਪਾ ਲਏ ਉਹਦੇ ਪਾ ਮਾਰ।
ਉਹ ਇੰਟਰਨੈਸ਼ਨਲ ਕਲਾਕਾਰ ਬਣ ਗਿਆ। ਇਹ ਹੈ ਜੀ ਬੱਗੜ ਬਾਬਾ, ਬੱਗੜ ਬਾਬਾ,
ਆ ਪਈ ਆ ਚਾਬੀ,
ਲਿਆ ਦੇ।
ਗੱਲ ਸੁਣ,
ਆਹੀ ਆ।
ਬੱਗੜ ਬਾਬਾ ਜੀ,
ਬਣਾਏਗਾ ਕਿੱਥੇ ਉਹ? ਇਹਨੂੰ
ਉੱਪਰ
ਤੁਸੀਂ ਅਹ, ਤੁਹਾਨੂੰ ਇਹ ਫਿਲਮ
ਕੋਠੇ ਕਰੋ ਹੈ,
ਉੱਠ ਦੇ,
ਕਰਕੇ ਕਿਵੇਂ ਲੱਗ ਰਿਹਾ?
ਫਿਰ ਤਾਸਲੇ ਕਿ ਧੂਣਾ ਧਰਨਾ ਕਿ ਐਂ ਥੱਲੇ?
ਆਹ ਧਰ ਲੈ ਥੱਲੇ ਨੂੰ ਆਪੇ।
ਹੱਥ 'ਚ ਖਲੋ ਕੇ ਮਾਰੇ ਦੀ।
ਕੱਟ ਥੋੜਾ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਲੱਗ ਟਾਈਮ ਉਹ ਤੈਨੂੰ ਓਏ ਹੈ।
ਚਾਚਾ ਟਾਈਮ ਹੀ ਆ, ਟਾਈਮ ਨੂੰ ਕੀ ਮੈਂ ਲੇਟ ਹੋ ਗਿਆ ਹੁਣ।
ਆ ਜਾ।
ਚਾਂਬਲਿਆ ਸੀਰੀ ਬਾਰੇ ਬੋਲੋ, ਫਿਲਮ ਦੇ ਬਾਰੇ। ਤੁਹਾਡਾ ਕਿਹੜਾ ਕਰੈਕਟਰ ਇਹਦੇ ਚ ਸੱਚ?
ਫਿਲਮ ਦੇ ਬਾਰੇ ਮੈਂ ਇਹਨਾਂ ਲਵੇ ਆਉਂਗਾ, ਇਹਦਾ ਸ਼ਰਧਾਲੂ ਆ ਬਾਬੇ ਦਾ।
ਅੱਛਾ, ਬਾਬੇ ਕੋਲ ਪੁੱਛਾਂ ਲੈਣ।
ਬਿੱਲਾ ਚ ਚਿਮਟੇ ਦੀ ਸੇਵਾ ਲਾ ਦੇ,
ਬਾਬੇ ਦਾ ਮੈਂ ਸ਼ਰਧਾਲੂ ਆ, ਚਿਮਟਾ ਆਉਂਦਾ ਸੀ, ਚਿਮਟੇ ਵਜਾਇਆ ਕਰਾਂਗੇ,
ਚਿਮਟੇ ਦੀ ਸੇਵਾ
ਅੱਛਾ,
ਠੀਕ ਹੈ?
ਲਾ ਦੇ ਤੂੰ।
ਤੇ ਜੋ ਬਾਬਾ ਜੀ ਮਤਲਬ ਕਿ ਕਿਹਾ ਕਰਨਗੇ ਵੀ ਐਵੇਂ ਕਰਨਾ, ਅਸੀਂ ਫਿਰ ਉਵੇਂ ਗਾਈਡ ਕਰਿਆ ਕਰਾਂਗੇ ਸੰਗਤਾਂ ਨੂੰ ਆਉਣ ਵਾਲੀਆਂ ਨੂੰ।
ਓ ਯਾਰ, ਮੈਂ ਇੱਕ ਕਾਲਾ ਜਿਹਾ ਪਰਨਾ ਲਿਆ ਤੀ ਤੜਕੇ। ਉਹ ਇੱਕ ਸਵੇਰੇ ਕਾਲਾ ਪਰਨਾ ਲਿਆ ਤੀ।
ਓਕੇ, ਠੀਕ ਹੈ, ਠੀਕ ਆ।
ਹਾਂ, ਤੇ ਬਹੁਤ ਵਧੀਆ ਕਰਨਾ ਗਾ।
ਤੇ ਅਹ, ਹਰਮਨ ਤੇਰਾ ਕਿਹੜਾ ਕਰੈਕਟਰ ਇਹਦੇ ਚ?
ਦਿਖਾਉਣੀ ਆ, ਬਣਤਾ ਜਾਣਦੇ ਹਜੇ। ਉਹ ਯਾਰ, ਕਾਲਾ ਪਰਨਾ ਦੀ ਇੱਕ ਮੈਂ ਲੈ ਕੇ ਆਇਆ ਤੜਕੇ ਯਾਰ।
ਦੱਸ ਤਾਂ ਦੇ।
ਆਹ ਬੱਲਾ ਵੱਡੀ ਬੱਲਾ
ਓਏ ਨਹੀਂ, ਪੱਗ ਨਹੀਂ, ਪਰਨਾ ਦੀ
ਚਾਲ ਚੱਲਣ ਤਾਂ ਦੇਖ ਕੇ ਵੀ
ਆ ਪਿਆ ਹੀ
ਛੋਟਾ ਜਿਹਾ।
ਲੱਗਦਾ ਬਾਬੇ ਦਾ ਹੀ ਸਰਦਾਲੂ ਹੋਣਾ।
ਨਹੀਂ ਰਵੇ ਚਾਦਰਾ ਉਹ।
ਓਏ ਨਹੀਂ, ਉਹਦਾ ਪਰਨਾ ਦੀ ਕਿੱਥੇ ਬੰਨ ਚਾਦਰਾ ਹੈ ਹੀ ਨਹੀਂ, ਉਹ ਐਡਾ ਪਰਨਾ ਦੀ ਛੋਟਾ ਜਿਹਾ ਮੈਂ ਤੜਕੇ ਲਿਆਇਆ ਯਾਰ।
ਬੱਗੜ ਬਾਬਾ ਜੀ, ਤੁਹਾਡੇ ਕਰੈਕਟਰ ਬਾਰੇ ਬੋਲੋ।
ਦੂਰ ਹੋ ਜਾ, ਚੱਲ ਤੂੰ ਚਲੀ ਜਾ।
ਬੋਲਣਾ ਨਹੀਂ ਬੋਲਾ।
ਤੇ ਹੁਣ ਮੈਂ ਦੱਸਦੀ ਆ ਇਹ ਫਿਲਮ ਕੀ ਆ।
ਅੱਖਾਂ ਨਾਲ ਦੱਸ ਦਿੰਦੇ ਆ।
ਦੱਸੋ।
ਹੂੰ ਇਹ ਜਿਹੜੀ ਫਿਲਮ ਹੈ, ਇਹ ਚੰਬਲਿਆ ਸੀਰੀ ਆ।
ਹੂੰ ਦੱਸੋ ਇਸ ਫਿਲਮ ਬਾਰੇ।
ਇਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਜੱਟ ਹੈ ਜਿਹੜਾ ਸੀਰੀ ਤੋਂ ਕਿੰਨਾ ਕੁ ਪਰੇਸ਼ਾਨ ਹੈ, ਹਨਾ।
ਹੂੰ
ਸਾਰੇ ਸੀਰੀ ਨਹੀਂ ਮਾੜੇ ਹੁੰਦੇ, ਕਈ ਕੰਮ ਵੀ ਕਰਦੇ ਨੇ ਬਹੁਤ ਵਧੀਆ, ਪਰ ਜਿਹੜਾ ਸਾਡਾ ਸੀਰੀ ਹੈ ਨਾ, ਇਹ ਪੈਸੇ ਤਾਂ ਲੈ ਜਾਂਦਾ ਪਰ ਕੰਮ ਨਹੀਂ ਕਰਦਾ, ਡੱਕੇ ਦੇ ਦੋ ਨਹੀਂ ਕਰਦਾ ਹੈਗਾ।
ਚੰਬਲਿਆ ਹੋਇਆ।
ਚੰਬਲਿਆ ਹੋਇਆ ਸੀਰੀ ਆ।
ਹੂੰ
ਡੱਕੇ ਤੇ ਦੋ ਨਹੀਂ ਹੁੰਦੇ, ਡੱਕਾ ਦੂਰਾ ਨਹੀਂ ਕਰਦਾ।
ਚੱਲ ਡੱਕਾ ਦੂਰਾ ਨਹੀਂ ਕਰਦਾ,
ਡੱਕੇ ਦੇ ਦੋ ਵੀ ਹੁੰਦੇ ਨੇ,
ਦੂਰਾ ਹੋ ਕੇ ਡੱਕੇ ਦੋ
ਕੰਮ ਚੋਰ ਹੈ ਨਿਰਾ
ਉਹ
ਹੀ
ਪੂਰਾ ਰੱਜ ਕੇ।
ਦੋ ਹੀ ਹੋਣਗੇ।
ਹਾਂ, ਨਿਰਾ ਪੂਰਾ ਕੰਮ ਤੋਂ ਪਰੇਸ਼ਾਨ, ਅਸੀਂ ਉਸ ਤੋਂ ਬਹੁਤ ਪਰੇਸ਼ਾਨ ਆ। ਪੈਸੇ ਤਾਂ ਲੈ ਜਾਂਦਾ ਪਰ ਕੰਮ ਸਾਨੂੰ ਹੀ ਕਰਨਾ ਪੈਂਦਾ ਹਨਾ, ਸਾਰੀ ਬਿਪਤਾ ਮੈਨੂੰ ਹੀ ਪਿੱਟਣੀ ਪੈਂਦੀ ਆ ਜਾਂ ਮੇਰਾ ਘਰ ਵਾਲਾ ਕਰਦਾ ਹਨਾ। ਉਹ ਪੈਸੇ ਲੈਂਦਾ ਹੈ, ਬਣ ਠਣ ਕੇ ਫਿਰੀ ਜਾਂਦਾ। ਬਾਕੀ ਤੁਹਾਨੂੰ ਦਿਖਾਵਾਂਗੇ ਫਿਲਮ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਦੇ ਸੀਰੀ ਕੰਮ ਨਹੀਂ ਕਰਦੇ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ।
ਓਏ ਕੀ ਹੈ ਤੇਰੇ ਕੱਪੜੇ ਨੇ
ਇਹ ਤਾਂ ਮੇਰਾ
ਯਾਰ, ਪਰਨਾ ਲੱਭੋ ਬਈ, ਇਹਦੇ ਬਣਾ ਗੱਲ ਨਹੀਂ
ਆ ਲੈ ਯਾਰ
ਇਹ ਸਾਡੇ ਲਵਪ੍ਰੀਤ ਜੀ ਨੇ।
ਇਹਦਾ ਪੱਕਾ ਹੈ ਬਾਬਾ। ਉਹ
ਦੋ ਮੈਂ
ਤੇ ਇਹ ਹੈਗੀ ਆ
ਯਾਰ ਐਡਾ ਪਰਨਾ ਜਿਹਾ ਬੰਨ੍ਹਦਾ
ਹਾਂਜੀ, ਤੁਹਾਡੀ ਲੱਤ
ਸੀਰੀ ਦੀ ਘਰ ਵਾਲੀ।
ਉਹਦੇ ਬਣਾ ਉਹ ਬੰਨਣਾ ਉਹਦੇ
ਕਿੱਦਾਂ ਹੈ ਤੁਹਾਡੀ? ਇਹ ਸਿਰੀ ਦੇ ਘਰ ਵਾਲੇ ਨੇ ਜੀ ਇਹ?
ਇਹ ਸੀਰੀ ਦੇ ਘਰ ਵਾਲੀ ਆ।
ਬਣਾ ਤਾਂ ਗੱਲ ਹੀ ਨਹੀਂ ਬਣਨੀ।
ਅੱਛਾ,
ਵਾਲ ਖੋਲਣਗੇ ਫਿਰ, ਇਹਦੇ ਬਣਾ ਖੁੱਲਦੇ ਨਹੀਂ।
ਸੀਰੀ ਨੂੰ ਮੈਂ ਸਿਖਾ ਸਿਖਾ ਭੇਜਦੀ ਹੁੰਦੀ ਆ ਵੀ ਐਂ ਕਰ, ਉੱਥੇ ਜਾ ਕੇ ਐਂ ਕਰ।
ਕੀ ਬਾਤ ਹੈ।
ਸਾਡੇ ਕਹਿਣੇ ਤੇ ਚੱਲਦਾ ਸੀ।
ਤੇ
ਆ ਮੋਬਾਈਲ ਕਿਹਦਾ ਹੋਇਆ? ਮੇਰਾ ਹੀ ਆ ਬੰਦੇ ਨੂੰ।
ਲੈ ਹਰਮਨ ਆਇਆ, ਲਾਈਏ ਕੀ ਭਲਾ।
ਮੇਰਾ ਵੀ ਕਿੱਡਾ ਵੱਡਾ ਦਿਲ ਆਇਆ ਨਾ,
ਇਹ ਤਾਂ ਅੱਖਾਂ ਨਾਲ ਹੀ ਬੰਦਾ ਮਾਰ ਦੇਵੇ।
ਕਿੱਡਾ ਵੱਡਾ ਦਿਲ ਹੈ ਮੇਰਾ, ਲੱਖ ਰੁਪਏ ਦਾ ਮੋਬਾਈਲ ਧਰ ਕੇ ਮੈਂ ਹੀ ਭੁੱਲ ਗਿਆ।
ਬਈ ਅਸੀਂ ਸਾਨੂੰ ਵੀ ਨਹੀਂ ਸਾਰਾ ਦਿਨ।
ਬਹੁਤ ਵੱਡਾ ਦਿਲ ਹੈ, ਚੜਾਵਾ ਚੜਦਾ ਤੁਹਾਡੇ ਕੋਲੇ।
ਹੂੰ
ਧੰਨੀ ਆ ਯਾਰ ਮੈਂ।
ਕਿੱਡਾ ਕੁ ਵੱਡਾ ਦਿਲ ਆ,
ਹੂੰ
ਓਏ ਆਹੀ ਮੰਨਣਾ
ਕਿੱਡਾ ਕੁ ਵੱਡਾ ਦਿਲ ਆ।
ਧੰਨੀ ਆ ਮਹਾ
ਦੇਖੋ ਫੋਨ ਦਿਖਾਈ।
ਹੜੰਬੇ ਏਡਾ ਦਿਲ ਹੈ ਆ ਦੇ।
ਲੱਖ ਰੁਪਏ ਦਾ ਨਾ ਕਿਤੇ ਹੋਰ ਕਸਮ ਹੀ ਮਰ ਜਾਂਦਾ।
ਡੇਢ ਲੱਖ ਦਾ, ਲੱਖ ਦਾ ਤਾਂ ਮੂੰਹ ਚੋਂ ਨਿਕਲ ਗਿਆ ਹੁਣ।
ਕੀ ਬਣ ਜਾ ਹੁਣ ਮੈਂ
ਆ ਦੇਖੋ ਹਰਮਨ ਦਾ ਗੈਟਅਪ। ਹਰਮਨ, ਤੇਰਾ ਕਿਹੜਾ ਕਰੈਕਟਰ ਬੋਲ ਹੁਣ।
ਦੱਸਾਂਗਾ ਤੈਨੂੰ ਜਦੋਂ ਪੁੱਛਾ ਦਿੱਤੀ ਨਾ ਤੈਨੂੰ, ਤੇਰੇ ਕੰਨ ਚੱਕੇ ਸਾਰੇ, ਪੁਰਾਣੀਆਂ ਨਵੀਆਂ ਗੱਲਾਂ ਸਾਰੀਆਂ ਦੱਸੀਆਂ ਤੈਨੂੰ, ਫੇਰ ਪਤਾ ਲੱਗੂ।
ਹੂੰ ਅੱਛਾ,
ਹੂੰ ਤੇਰੀਆਂ ਸਾਰੀਆਂ ਗੱਲਾਂ ਦੱਸੂ, ਤੇਰੀਆਂ ਵੀ ਦੱਸੂ
ਦੱਸ ਦੀ,
ਦੱਸ ਦੀ ਤੈਨੂੰ ਸਾਡੀ ਕਿਸੇ ਗੱਲ ਦਾ ਹੀ ਨਹੀਂ ਪਤਾ।
ਦੱਸੂ ਦੱਸੂ, ਕਣ ਚੱਕਾਂਗੇ ਉਹਦਾ ਕਣ ਦੱਸੂ,
ਦੱਸ ਦੀ।
ਦੇਖੀ ਤੂੰ।
ਮੈਂ ਤਾਂ ਤੁਹਾਡੇ
ਧੂਪ ਲਾ ਲਾ ਕੇ।
ਆਓ ਜੀ, ਤੁਹਾਨੂੰ ਦਿਖਾਣੇ ਆ, ਪੁੱਛਾਂ ਦਵਾਨੇ ਆ।
ਆ ਜਾ ਆ।
ਲਿਆ ਬਈ, ਲਿਆ ਬਈ, ਪਰ ਉੱਤੇ ਨਾ ਇਹਨੂੰ ਲਾ।
ਚੱਲ ਕੇ ਲਿਆ।
ਨਾ ਨਾ, ਇੱਥੇ ਹੀ ਰੱਖਾਂਗੇ। ਕਹਿੰਦਾ ਉਹ ਇਹਨੂੰ ਇਹ- ਇਹਦੇ ਨਾਲ ਗੱਲਾਂ ਕਰਿਆ ਕਰੀ।
ਐ ਨਹੀਂ, ਐ ਨਹੀਂ, ਐ ਨਹੀਂ, ਆ ਮੜਾ ਜਾ ਫੜੋ ਆ ਤੇਰੀ
ਹਾਂ ਬਾਬਾ, ਦੇਖੀ ਇਹਨੂੰ ਕਹਿ ਕਰੀ। ਹਾਂ ਬਾਬਾ, ਦੱਸ ਫਿਰ।
ਖੜ ਜਾ ਓਏ।
ਹਾਂ ਬਾਬਾ।
ਇਹ ਤਿਆਰੀ ਕਰ ਤੈਨੂੰ ਰਹਿ ਮੈਂ ਕਿਤੇ।
ਕੀ ਹਾਲ ਆ ਬਾਬਾ?
ਉਹ ਤੇ ਕੱਪੜਾ ਪਾ ਲਓ ਹਰਮਨ।
ਪਾਵਾਂਗੇ, ਲਾਲ ਕੱਪੜਾ ਪਿਆ, ਇੱਟਾਂ ਹੋਰ ਚੱਕ ਕੇ ਦੋ ਚਾਰ, ਫਿਰ ਸਮਾਰਕੀ ਬਣਾਈਏ।
ਆ ਵੀ ਆਣਾ ਦਿਖਾ, ਆ ਵੀ ਆਣਾ।
ਚੱਕ ਲੈ ਕਿਹੜੀ ਵਾਰ ਚੱਕ ਆਹੀ ਚੱਕ ਲੈ।
ਦੋ ਤਾਂ ਚੱਕ, ਦੋ ਤਾਂ ਚੱਕ, ਆ ਟੈਲਾਂ ਉੱਤੇ ਧਰਾਂਗੇ। ਥੱਲੇ ਇੱਕ ਬੱਬਲ ਲਾਲ ਕੱਪੜਾ ਪਿਆ, ਉਹ ਲਈ
ਕਿੱਥੇ ਪਿਆ?
ਖੜਿਆ ਖੜਿਆ ਐਂ ਧਰ ਲਈ ਉਹਨੂੰ, ਇਹਦੇ ਉੱਤੇ ਇੱਕ ਇੱਕ ਹੋਰ ਧਰ।
ਗੱਡੀ 'ਚ ਪਿਆ, ਉਹ ਕਿਹੜਾ ਗੱਡੀ ਕੱਢ ਕੱਢ ਲਿਆ ਤੀ।
ਥੱਲੇ ਲਾਲ ਜਿਹਾ ਕੱਪੜਾ ਹੈ, ਇੱਕ ਇੱਟ ਹੋਰ ਦਾ।
ਹਾਂ, ਦੱਸ।
ਉਰੇ ਆ, ਤੈਨੂੰ ਮੈਂ ਸੀਨ ਦੱਸਦਾ। ਇੱਧਰ ਤਾਂ ਓਏ, ਉਹ ਤਾਂ ਉੱਧਰ ਹੈ।
ਹਾਂ,
ਆ ਦੇਖ।
ਹਾਏ ਓਏ,
ਪਤਾ ਨਹੀਂ ਕਿਵੇਂ ਕਰਦਾ ਹਰਮਨ।
ਹਾਏ, ਹਰਮਨ ਤੂੰ ਤਾਂ ਵਾਲੇ ਤਾਂ ਉਹ ਤੇਰੀ। ਲਓ ਜੀ, ਮਿਲੋ ਸੁੱਖੀ ਖਿਆਲ ਜੀ ਨੂੰ। ਕਿਵੇਂ ਲੱਗ ਰਿਹਾ ਹੈ ਫਿਲਮ ਕਰਕੇ ਸਾਡੇ ਨਾਲ?
ਮੈਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਘੈਂਟ ਘੈਂਟ ਕਰੈਕਟਰ ਨੇ। ਬੱਬਲ ਤਾਂ ਜਮੀ ਐਂਡ ਗੱਲਬਾਤ ਆ। ਉਹ ਮੇਰੀ ਚਾਚੀ ਆ ਇਹ ਵਿਚਾਰੀ, ਰੋਟੀ ਪਾਣੀ ਪੁੱਛ ਲੈਂਦੀ ਆ ਵਧੀਆ, ਹੋਰ ਕੀ ਆ, ਦੋ ਡੰਗ ਦੀ ਰੋਟੀ ਖਾ ਲੈਂਦੇ ਆ। ਅਗਲੇ ਸਾਲ ਕਹਿੰਦੇ ਫੇਰ ਲਾਵਾਂਗੇ ਤੈਨੂੰ, ਮੋਹ ਵਾਲਾ ਕਰਦੇ ਆ ਮੈਨੂੰ।
ਹਾਂ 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 ਰਲਾਵਾਂਗੇ ਬਈ, ਜਦ ਤੱਕ ਬੰਦਾ ਬਣ ਕੇ ਰਹੇਗਾ।
ਹੈਂ ਚਾਚੀ, ਰਲਾਓਗੇ? ਹੈਂ, ਕਿੰਨੇ ਸਾਲ ਰੱਖੋਗੇ ਮੈਨੂੰ?
ਤੂੰ ਤਾਂ ਸਾਡੇ ਪੈਸੇ ਖਾਈ ਜਾਂਦਾ।
ਫਿਰ ਖਾਣ ਵਾਸਤੇ ਹੁੰਦੇ ਆ ਪੈਸੇ, ਇੰਨਾ ਕੰਮ ਵੀ ਕਰਦਾ, ਤੁਹਾਡਾ ਬੱਬਰ ਵੀ ਭਰਦਾ ਮੈਂ ਸਾਰਾ ਦਿਨ ਪਸ਼ੂਆਂ 'ਚ।
ਅੱਛਾ, ਤੁਹਾਡਾ ਜਿਹੜਾ ਕਰੈਕਟਰ ਹੈ ਉਹਦੇ ਬਾਰੇ ਬੋਲੋ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਕਰੈਕਟਰ ਕਰਕੇ?
ਕਰੈਕਟਰ ਮੇਰਾ ਹੈਗਾ ਸੀਰੀ ਦਾ, ਇਹਨਾਂ ਦੇ ਘਰੇ ਰਲਿਆ ਹੋਇਆ, ਵਿਚਾਰੇ ਘੱਟ ਹੀ ਪੈਸੇ ਪੂਸੇ ਦੇ ਕੇ ਰਾਜੀ ਨੇ ਇਹ ਮੈਨੂੰ।
ਹੂੰ ਕਿਉਂ, ਪੈਸੇ ਤਾਂ ਇੰਨੇ ਲੈ ਜਾਂਦਾ ਮੇਰੇ ਤੋਂ, ਲੁੱਟ ਲੁੱਟ ਕੇ ਤਾਂ ਖਾ ਗਿਆ ਸਾਨੂੰ।
ਚੱਲ ਐਂ ਤਾਂ ਮੇਰਾ ਖੁੱਲਾ ਖਰਚਾ, ਚੱਲ ਕੋਈ ਨਾ।
ਅੱਛਾ ਮੈਨੂੰ ਐਂ ਦੱਸ ਹੈ ਨਾ, ਅਹ ਸੁੱਖੀ ਖਿਆਲ ਜੀ, ਇਹ ਦੱਸੋ ਵੀ ਜਿਵੇਂ ਤੁਸੀਂ ਫਿਲਮ 'ਚ ਕਰ ਰਹੇ ਆ ਵੀ ਐ ਪੈਸੇ ਲੈ ਕੇ ਹੈ ਨਾ ਕੰਮ ਨਾ ਕਰਨਾ ਮਾਲਕ ਦਾ, ਚੰਗੀ ਗੱਲ ਤਾਂ ਨਹੀਂ ਹੈਗੀ ਹੈ ਨਾ?
ਹੂੰ। ਨਾ ਨਾ ਨਾ, ਮਾੜੀ ਗੱਲ ਆ,
ਮਾੜੀ ਗੱਲ ਆ ਨਾ। ਜੇ ਪੈਸੇ ਲਓ ਤਾਂ ਕੰਮ ਕਰਨਾ ਚਾਹੀਦਾ ਮਾਲਕ ਦਾ, ਹੈ ਨਾ?
ਸਹੀ ਗੱਲ ਆ। ਹਾਂ,
ਹੋਰ ਕੋਈ ਮੈਸੇਜ?
ਮੈਸੇਜ ਆਇਆ ਵੀ ਵਧੀਆ, ਇੱਕ ਦੂਜੇ ਨਾਲ ਰਲ ਕੇ ਰਹੋ, ਕਿਸੇ ਦਾ ਮਾੜਾ ਨਾ ਕਰੋ ਭਾਈ, ਚੰਗਾ ਕਰੋ।
ਅਸੀਂ ਇਸ ਫਿਲਮ 'ਚ ਇਹੀ ਦਿਖਾ ਰਹੇ ਹਾਂ ਵੀ ਜੇ ਨੌਕਰ ਕੰਮ ਨਾ ਕਰੇ ਤਾਂ ਮਾਲਕ ਕਿੰਨਾ ਕੁ ਪਰੇਸ਼ਾਨ ਹੁੰਦਾ ਹੈ ਨਾ।
ਹਾਂ, ਮੈਂ ਇਹਨਾਂ ਨੂੰ ਬਹੁਤ ਘੱਟ ਪਰੇਸ਼ਾਨ ਕੀਤਾ ਵਿਚਾਰਿਆਂ ਨੂੰ, ਇਹ ਬਹੁਤ ਕਰਦੇ ਰਹੇ ਮੈਨੂੰ।
ਆਹੋ, ਕੋਈ ਨਾ, ਫਿਲਮ 'ਚ ਦਿਖਾਵਾਂਗੇ।
ਮੇਰਾ ਮੋਢਾ ਉਤਰਿਆ ਪਿਆ ਮੇਰਾ, ਫੇਰ ਵੀ ਕੰਮ ਕਰਾਉਂਦੇ ਨੇ।
ਝੂਠ ਬੋਲ ਕੇ ਪੈਸੇ ਲੈ ਗਿਆ ਮੇਰੇ ਤੋਂ। Thank you.
Okay ਜੀ।
ਹਾਂ ਬਾਬਾ ਦੱਸ।
ਇੱਧਰ ਦੀ ਨਾ ਜਾਈ, ਇੱਧਰ ਦੀ, ਉਰਾਂ ਵਾਲੀ ਸਾਈਡ।
ਵਿਚਾਲੇ ਜਾਵਾਂ? ਠੀਕ ਹੈ। ਕਿਹੜੀ ਆ ਆ ਸਾਈਡ ਦੀ?
ਹਾਂ, ਉਰਾਂ ਦੀ, ਮੈਂ ਪਰਾਂ ਜਾਊਂਗਾ। Ready, action.
ਹੂੰ। ਇਸ ਸਾਲ ਦੀਆਂ ਮੈਂ ਸਾਈ ਬਾਰੇ ਬੰਨਿਆ ਆ, ਸੰਨੀਆਂ ਵੀ ਕਰਤੀਆਂ। ਨੌ ਵਜੇ ਪਏ ਨੇ, ਕੰਜਰ ਦਾ ਹਜੇ ਤੱਕ ਨਹੀਂ ਆਇਆ। ਬਸ ਕੀ ਕਰੂਗਾ ਬੰਦਾ? ਬੰਦਾ ਕੌਣ ਦਾ ਭੈਣ ਦਾ ਪਿੱਪਲ ਲਾ ਲਿਆ, ਪਿੱਪਲ ਨਹੀਂ ਹੋਏ।
ਰੂੜੀ ਪਾ ਕੇ ਦੁਬਾਰਾ ਫੇਰ ਟੱਕਰੇ ਚ ਵਾਲੇ ਕਹਿੰਦਾ ਪਿੱਪਲ ਨਹੀਂ ਕਹਿਣਾ।
ਕਲੋਜ਼ ਆ ਤੇਰਾ ਜਮਾ ਨੱਕ ਦਾ,
ਬੜਾ ਦੱਬ ਦੱਬ ਕੇ ਮਾਰੂਗਾ ਉਂਗਲਾਂ ਮਰ ਜਾਣਗੀਆਂ।
ਨੱਕ ਦੇ ਐਕਸਪ੍ਰੈਸ਼ਨ ਨਹੀਂ ਕੱਲੇ ਦੇ।
ਉਂਗਲਾਂ ਮਰ ਜਾਣਗੀਆਂ।
ਦੱਸਣੇ ਨੇ, ਦੱਸੋ ਤੁਹਾਡੇ ਚ ਟੂਮਾ ਕੌਣ ਚੱਕ ਕੇ ਲੈ ਗਿਆ ਸੀ?
ਹਾਂ
ਉਹ ਕੋਈ ਜਵਾਬ ਦੇਊ ਗੱਲ ਦਾ। ਇੱਕ ਜਵਾਬ ਦਿੱਤਾ ਉਹਨੇ, ਫੇਰ ਆ ਗਿਆ ਦੁਬਾਰੇ।
ਹਾਂ ਹਾਂ
ਇੱਕ ਗੱਲ ਪੁੱਛੀ, ਫੇਰ ਉਹਦਾ ਜਵਾਬ ਦਿੱਤਾ, ਫੇਰ ਇੱਧਰ ਆ ਗਿਆ। ਐਂ ਚੱਲਦਾ ਹੁੰਦਾ ਉਹਨਾਂ ਦਾ ਐਟੀਟਿਊਡ ਜੇ ਚ
ਹਾਂ
ਇੱਕ ਵਾਰ ਅੜ ਵੀ ਨਹੀਂ, ਇੱਕ ਵਾਰੀ ਅੜ ਵੀ ਨਹੀਂ।
ਇੰਨੀ ਕੁ ਗੱਲ। ਹਾਂ,
ਮੈਂ ਮੈਂ ਇਹਨੂੰ ਕਹਾਂ, ਬਾਬਾ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ।
ਹਾਂ ਹਾਂ
ਠੀਕ ਹੈ। ਕਹਿੰਦਾ ਘਰ ਚ ਕਿੰਨੇ ਜੀ ਹੋ? ਹਾਂ ਕਹਿ ਕਹਿੰਦਾ ਘਰ ਚ ਕਿੰਨੇ ਜੀ ਹੋ? ਮੈਂ ਬਾਬਾ ਜੀ ਦੋ। ਕਹਿੰਦਾ ਟੱਬਰ ਚ ਪੁੱਛਿਆ ਐ ਨਹੀਂ, ਕਹਿੰਦਾ ਟੱਬਰ ਚ ਪੁੱਛਿਆ ਕਿੰਨੇ ਜੀ ਹੋ?
ਇਹ ਤੂੰ ਦੱਸ ਬਾਬਾ।
ਠੀਕ ਹੈ।
ਹਾਂ
ਮੈਂ ਕਿਹਾ ਬਾਬਾ ਮੈਨੂੰ ਤਾਂ ਪਤਾ, ਤੂੰ ਦੱਸ ਕਿੰਨੇ ਆ।
ਹਾਂ
ਕਹਿੰਦਾ ਜੇ ਦੱਸਤਾ ਫਿਰ ਮੰਨੇਗਾ?
ਕਹਿੰਦਾ ਮੈਨੂੰ ਦੱਸ ਕੇ ਵੀ ਗਈ ਆ ਤੇਰੇ ਇਹਦੇ ਬਾਰੇ ਸਾਰਾ
ਹਾਂ
ਹਾਂ, ਕਹਿੰਦਾ ਫਿਰ ਜੇ ਦੱਸਤਾ, ਕਹਿੰਦਾ ਫਿਰ ਮੰਨੇਗਾ?
ਕੁਝ। ਤੂੰ ਜਾਣਦਾ ਨਹੀਂ ਹੈਗਾ, ਤੈਨੂੰ ਪਤਾ ਨਹੀਂਗਾ। ਕਹਿੰਦਾ ਹੁਣੇ ਦੱਸ ਦਿੰਦਾ, ਕਹਿੰਦਾ ਐਂ ਕੰਮ ਉਲਝ ਗਿਆ। ਕਹਿੰਦਾ ਦੇਖੋ, ਕਹਿੰਦਾ ਤੂੰ ਫਿਰ ਮੈਂ ਕਰਕੇ ਮੈਂ ਮੈਂ ਕਿਹਾ ਬਾਬਾ, ਮੈਂ ਤੂੰ ਤੇ ਤੇਰੀ ਘਰ ਵਾਲੀ ਤੇ ਇੱਕ ਤੇਰਾ ਮੁੰਡਾ ਹੈ ਨਹੀਂ ਓਏ।
ਹਾਂ ਹਾਂ।
ਆ ਲੈ ਆ ਗਿਆ, ਕਹਿੰਦਾ ਚੇਲੇ ਚ ਕੱਢ ਕੱਢ ਵੀ, ਕਹਿੰਦਾ ਜਾ ਕਰ ਆ
ਬਾਜੂ ਨੂੰ ਵੀ ਬਾਜਨ ਮੈਂ ਤਾਂ ਕੰਮ ਦੇਣਾ।
ਆ ਜਾ ਕਰੀਏ,
ਧੂੰਆਂ ਜਿਹਾ ਨਿਕਲਣਾ ਚਾਹੀਦਾ ਤੇਰਾ।
ਕੱਢ ਵੀ, ਕਹਿੰਦਾ ਕਰ।
ਆ ਜਾ ਵੀ ਆ ਹੋ ਗਈ।
ਆਪਣਾ ਬੰਦ ਦੇ।
ਜਪਨਾਮ ਜੀ, ਜ਼ੁਕਾਮ ਹੋ ਰਿਹਾ ਜੀ, ਜਪਨਾਮ।
Ready, action.
ਉਹ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਪੋਤਾ ਸੂਬੇ ਦਾ ਜਵਾਨ ਹੋ ਗਿਆ।
ਆਇਆ, ਓਕੇ, ਇੱਕ ਹੋਰ ਨਹੀਂ ਮਾੜਾ ਜਿਹਾ।
ਬੱਕਰ ਬਾਬਾ ਕਿੱਥੇ ਹੈ? ਇਹਦੇ ਬਾਬਾ ਜੀ ਇਹ ਵੀ ਪਹਿਲੇ ਤੋਂ ਨਹੀਂ।
ਯਾਰ ਇੱਕ ਭਪੂਤੀ ਪਿਆ ਕਰਦਾ ਹੁਣ ਇਹਦਾ ਕਮੀਜ਼ ਉਹ ਚਾਹੀਦਾ
ਤੇ ਤੈਨੂੰ ਉਹਨਾਂ ਚ ਦੋਨੋਂ ਆਉਂਦਾ
ਉਹ ਤਾਂ ਉਹਦਾ
ਆ ਪਈ ਓਏ, ਆ ਬਣ ਗਈ ਗੱਲ ਆ ਪਈ
ਤੈਨੂੰ ਦੋਨਾਂ ਚ ਆਉਂਦਾ ਕਰ
ਉਹ ਇਹਦੇ ਕੱਪੜੇ ਦਾ ਵਾਲ ਲਾ ਦਿਆ।
ਇਹਦੀ ਮੈਨੇ ਗੁੱਤ ਤੇ ਬੱਲੇ ਚੱਕ।
ਤੈਨੂੰ ਮੈਂ
ਹੋਰ ਆਪਣੇ ਕੋਲੇ ਕੀ ਰਹਿ ਗਿਆ? ਪੱਪੂ ਤੈਰ ਚੂਰ ਦਾ
ਚੱਕ ਦਾਂਗੇ, ਕਰ ਦਾਂਗੇ ਗਰਦ ਗਰੋਲ ਕੇ ਤਾਂ ਬਾਬੇ ਨੂੰ।
ਲੈ ਫੜ।
ਲਾ ਜੋ।
ਬਾਪ ਉਹਦਾ, ਹਾਂ, ਬਾਪ ਉਹਦਾ ਮਰਿਆ ਹੋਇਆ, ਤਿੰਨ ਭੈਣਾਂ ਨੇ,
ਆ ਤਿਆਰ ਹੋ ਗਿਆ ਤੂੰ ਨਾ।
ਦੂਜੇ ਰੋਟੀ ਜਾਂਦਾ।
ਤਿੰਨ ਭਾਈ ਠੀਕ ਹੈ। ਚੜ੍ਹਦੇ ਪਾਸੇ ਕਿ ਨਹੀਂ ਗੇਟ ਆ ਉਹਦਾ।
ਲੈ ਬਾਬਾ ਤੇਰੀ।